ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦੇ ਲਈ ਵੱਡੀ ਖਬਰ ਆ ਰਹੀ ਹੈ। ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦਾ ਸੋਲਾਂ ਪਰਸੈਂਟ ਡੀ ਏ ਜਿਹੜਾ ਪੈਂਡਿੰਗ ਹੈ, ਉਸ ਤੇ ਵੱਡਾ ਫੈਸਲਾ, ਵੱਡਾ ਐਲਾਨ ਹੋ ਗਿਆ ਹੈ। ਮੁਲਾਜ਼ਮਾਂ ਦੇ ਲਈ ਵੱਡੀ ਖਬਰ ਆ ਰਹੀ ਹੈ। ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ ਪੱਤਰ ਜਾਰੀ ਕੀਤਾ ਗਿਆ ਹੈ। ਸਾਰੀ ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਵੀਡੀਓ ਰਾਹੀਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿਹੜਾ ਪੱਤਰ ਜਾਰੀ ਕੀਤਾ ਗਿਆ ਹੈ। ਇਹ ਜਿਹੜਾ ਪੰਜਾਬ ਸਿਵਲ ਸਕੱਤਰ ਦੀ ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ, ਜੁਆਇੰਟ ਐਕਸ਼ਨ ਕਮੇਟੀ ਪੰਜਾਬ ਸਿਵਲ ਸਕੱਤਰ ਵਿਖੇ ਸਥਿਤ ਦਫ਼ਤਰਾਂ ਦੀਆਂ ਜਿਹੜੀਆਂ ਸਮੂਹ ਐਸੋਸੀਏਸ਼ਨ ਦੇ ਵੱਲੋਂ ਇਹ ਜਿਹੜਾ ਹੈ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇਹ ਪੱਤਰ ਜਾਰੀ ਕੀਤਾ ਗਿਆ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ, ਮਾਨਯੋਗ ਵਿੱਤ ਮੰਤਰੀ, ਮਾਨਯੋਗ ਮੁੱਖ ਸਕੱਤਰ ਤੇ ਮਾਨਯੋਗ ਪ੍ਰਮੁੱਖ ਸਕੱਤਰ ਅਤੇ ਮਾਨਯੋਗ ਸਕੱਤਰ, ਇਹ ਪੱਤਰ ਉਹਨਾਂ ਨੂੰ ਜਾਰੀ ਕੀਤਾ ਗਿਆ, ਜਿਸ ਦਾ ਵਿਸ਼ਾ ਇਹ ਹੈ ਕਿ ਪੰਜਾਬ ਦੇ ਪੈਂਡਿੰਗ ਪਏ ਸੋਲਾਂ ਪਰਸੈਂਟ ਡੀ ਏ ਦਾ ਭੁਗਤਾਨ ਕਰਨ ਅਤੇ ਮੁਲਾਜ਼ਮਾਂ ਦੀਆਂ ਜਾਇਜ਼ ਮੰਗਾਂ ਪੱਕੀ ਜਿਹੜੀ ਹੈ ਜਿਹੜੀਆਂ ਮੋਹਰ ਜਿਹੜੀ ਹੈ ਲੱਗ ਲੱਗਣ ਸੰਬੰਧੀ ਮੰਗਾਂ ਸੰਬੰਧੀ ਜਿਹੜਾ ਮੰਗ ਪੱਤਰ ਅਤੇ ਮੀਟਿੰਗ ਰੈਲੀ ਕਰਨ ਬਾਰੇ ਨੋਟਿਸ, ਇੱਕ ਤਰ੍ਹਾਂ ਦਾ ਨੋਟਿਸ ਦਿੱਤਾ ਗਿਆ ਹੈ ਸਰਕਾਰ ਨੂੰ, ਜਿਸ ਵਿੱਚ ਐਸੋਸੀਏਸ਼ਨ ਦੇ ਜਿਸ ਵਿੱਚ ਜੁਆਇੰਟ ਐਕਸ਼ਨ ਕਮੇਟੀ ਦੇ ਪ੍ਰਧਾਨ ਸੁਖਚੈਨ ਸਿੰਘ ਖਹਿਰਾ ਨੇ ਇਹ ਪੱਤਰ ਦੇ ਵਿੱਚ ਲਿਖਿਆ ਕਿ ਆਪ ਜੀ ਦੇ ਧਿਆਨ ਦੇ ਵਿੱਚ ਲਿਆਂਦਾ ਜਾਂਦਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਮਿਤੀ ਇੱਕ ਸੱਤ ਤੇਈ ਤੋਂ ਲਾਗੂ ਕੀਤੇ ਚਾਰ ਪਰਸੈਂਟ ਡੀ ਏ, ਮਿਤੀ ਇੱਕ ਇੱਕ ਚੌਵੀ ਤੋਂ ਲਾਗੂ ਕੀਤੇ ਚਾਰ ਪਰਸੈਂਟ ਡੀ ਏ, ਮਿਤੀ ਸੱਤ ਚੌਵੀ ਤੋਂ ਲਾਗੂ ਕੀਤੇ ਤਿੰਨ ਪਰਸੈਂਟ ਡੀ ਏ ਅਤੇ ਮਿਤੀ ਇੱਕ ਇੱਕ ਪੱਚੀ ਤੋਂ ਲਾਗੂ ਕੀਤੇ ਗਏ ਦੋ ਪਰਸੈਂਟ ਅਤੇ ਦਸ ਸੱਤ ਦੋ ਹਜ਼ਾਰ ਪੱਚੀ ਤੋਂ ਲਾਗੂ ਕੀਤੇ ਗਏ ਤਿੰਨ ਪਰਸੈਂਟ ਡੀ ਏ ਨੂੰ ਕੁੱਲ ਮਿਲਾ ਕੇ ਜਿਹੜਾ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਸੋਲਾਂ ਪਰਸੈਂਟ ਡੀ ਏ ਪੈਂਡਿੰਗ ਹੋ ਗਿਆ ਹੈ, ਜਿਸ ਕਰਕੇ ਸਮੂਹ ਮੁਲਾਜ਼ਮਾਂ ਦੇ ਵਿੱਚ ਸਰ ਜਿਹੜੇ ਕਿ ਸਰਕਾਰ ਦੇ ਪ੍ਰਤੀ ਜਿਹੜਾ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਮੁਲਾਜ਼ਮਾਂ ਦੀਆਂ ਜਾਇਜ਼ ਹੱਕੀ ਮੰਗਾਂ, ਜਿਨ੍ਹਾਂ ਦੀ ਡਿਟੇਲ ਦੇ ਵਿੱਚ ਪੱਤਰ ਨਾਲ ਨੱਥੀ ਕੀਤਾ ਗਿਆ ਹੈ, ਪਿਛਲੇ ਕਾਫੀ ਸਮੇਂ ਤੋਂ ਪੈਂਡਿੰਗ ਪਈਆਂ ਹਨ ਤੇ ਆਪ ਜੀ ਦੇ ਨੂੰ ਬੇਨਤੀ ਹੈ ਕਿ ਮੁਲਾਜ਼ਮਾਂ ਦੇ ਪੈਂਡਿੰਗ ਪਏ ਸੋਲਾਂ ਪਰਸੈਂਟ ਡੀ ਏ ਦਾ ਭੁਗਤਾਨ ਤੁਰੰਤ ਕੀਤਾ ਜਾਵੇ ਅਤੇ ਮੁਲਾਜ਼ਮਾਂ ਦੀਆਂ ਜਾਇਜ਼ ਹੱਕੀ ਮੰਗਾਂ ਦੇ ਲਈ ਜੁਆਇੰਟ ਐਕਸ਼ਨ ਕਮੇਟੀ ਸਿਵਲ ਜਿਹੜਾ ਹੈ ਪੰਜਾਬ ਸਿਵਲ ਸਕੱਤਰ ਨੂੰ ਇੱਕ ਤੁਰੰਤ ਪੈਨਲ ਮੀਟਿੰਗ ਦਿੱਤੀ ਜਾਵੇ। ਪੈਂਡਿੰਗ ਪਿਆ ਡੀ ਏ ਅਤੇ ਪੈਨੇ ਪੈਨਲ ਮੀਟਿੰਗ ਨਾ ਮਿਲਣ ਦੀ ਸੂਰਤ ਦੇ ਵਿੱਚ ਸਕੱਤਰ ਇੱਕ ਅਤੇ ਦੋ ਦੀ ਬਿਲਡਿੰਗ ਦੇ ਵਿੱਚ ਸਥਿਤ ਸਮੂਹ ਦਫ਼ਤਰਾਂ ਦੇ ਵੱਲੋਂ ਪੰਜਾਬ ਸਿਵਲ ਸਕੱਤਰ ਤੋਂ ਦੋ ਵਿਖੇ ਮਿਤੀ ਚੌਦਾਂ ਦਸ ਪੱਚੀ ਯਾਨੀ ਕਿ ਮੰਗਲਵਾਰ ਨੂੰ ਮਿੰਨੀ ਸਕੱਤਰ ਵਿਖੇ ਬਾਅਦ ਦੁਪਹਿਰ ਅਤੇ ਨਾਲ ਹੀ ਸੋਲਾਂ ਦਸ ਪੱਚੀ ਨੂੰ ਵੀਰਵਾਰ ਨੂੰ ਪੰਜਾਬ ਸਿਵਲ ਸਕੱਤਰ ਇੱਕ ਵੱਖਰੇ ਜਿਹੜੇ ਕਿ ਇੱਕ ਸਵੇਰੇ ਇੱਕ ਵਿਸ਼ਾਲ ਸਾਂਝੀ ਰੈਲੀ ਕੀਤੀ ਜਾਵੇਗੀ, ਜਿਸ ਦੀ ਨੋਡਲ ਜ਼ਿੰਮੇਵਾਰੀ ਜਿਹੜੀ ਆਪ ਜੀ ਦੀ ਹੋਵੇਗੀ, ਯਾਨੀ ਕਿ ਸਰਕਾਰ ਦੀ ਹੋਵੇਗੀ। ਇਹਨਾਂ ਰੈਲੀਆਂ ਤੋਂ ਬਾਅਦ ਜਿਹੜਾ ਕਿ ਇਹਨਾਂ ਰੈਲੀਆਂ ਤੋਂ ਪਹਿਲਾਂ ਜਿਹੜਾ ਪੰਜਾਬ ਸਿਵਲ ਸਕੱਤਰ ਇੱਕ ਵਿਖੇ ਦੁਪਹਿਰ ਇੱਕ ਵਜੇ ਮੀਟਿੰਗ ਵੀ ਕੀਤੀ ਜਾਵੇਗੀ। ਸੋ ਦੋਸਤੋ, ਇਹ ਜਿਹੜੇ ਚੇਅਰਮੈਨ ਜੁਆਇੰਟ ਐਕਸ਼ਨ ਕਮੇਟੀ ਦੇ ਵੱਲੋਂ ਆਪਣੇ ਦਸਤਕ ਦੇ ਹੇਠ ਪੱਤਰ ਜਾਰੀ ਕਰ ਦਿੱਤਾ ਗਿਆ ਹੈ ਮਾਨਯੋਗ ਮੁੱਖ ਮੰਤਰੀ ਅਤੇ ਵਿੱਤ ਮੰਤਰੀ, ਮੁੱਖ ਸਕੱਤਰ, ਪ੍ਰਮੁੱਖ ਸਕੱਤਰ ਤੇ ਮਾਨਯੋਗ ਸਕੱਤਰ ਸਾਹਿਬ ਨੂੰ। ਤੇ ਦੋਸਤੋ, ਹੁਣ ਦੇਖਣਾ ਹੋਵੇਗਾ ਕਿ ਮੁਲਾਜ਼ਮਾਂ ਦੀਆਂ ਜਿਹੜੀਆਂ ਸਰਕਾਰੀ ਜਿਹੜੀਆਂ ਸਰਕਾਰੀ ਮੁਲਾਜ਼ਮਾਂ ਦੀ ਜਿਹੜੀ ਹੱਕੀ ਮੰਗਾਂ ਨੇ, ਸੋਲਾਂ ਪਰਸੈਂਟ ਜਿਹੜਾ ਪੈਂਡਿੰਗ ਡੀ ਏ ਹੈ, ਉਸ ਨੂੰ ਲੈ ਕੇ ਹੁਣ ਸਰਕਾਰ ਕੀ ਮੁਲਾਜ਼ਮਾਂ ਨੂੰ ਦੀਵਾਲੀ ਤੋਂ ਪਹਿਲਾਂ ਪਹਿਲਾਂ ਕੋਈ ਤੋਹਫਾ ਦਿੰਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।